ਦੇਖੋ, ਇਹ ਜਿਹੜੀ ਬਹੁਤ ਮਾੜੀ ਘਟਨਾ ਹੋਈ ਆ, ਇੰਦਰਾ ਕਲੋਨੀ ਦੇ ਅੰਦਰ ਇੱਕ ਗੈਰ ਕਾਨੂੰਨੀ ਸਮਾਨ ਨਾਮ ਦਾ ਲੜਕਾ ਜਿਹੜਾ ਵਾ, ਉਹ ਗੈਰ ਕਾਨੂੰਨੀ ਪਟਾਸ ਰੱਖ ਕੇ ਪਟਾਕੇ ਬਣਾ ਰਿਹਾ ਸੀਗਾ। ਰਿਹਾਇਸ਼ੀ ਇਲਾਕੇ ਦੇ ਵਿੱਚ ਬਲਾਸਟ ਹੋਣ ਨਾਲ, ਜਿਹਦੇ ਨਾਲ 7 6 ਬੱਚੇ ਤੇ 2 ਲੇਡੀ, 8 ਬੰਦੇ ਜਿਹੜੇ ਆ ਉਹ ਅੱਗ ਦੀ ਚਪੇਟ ਦੇ ਵਿੱਚ ਆ ਗਏ। ਦੋ ਬੱਚੇ ਜਿਹੜੇ ਆ ਉਹਨਾਂ ਨੂੰ ਪਟਿਆਲੇ ਰੈਫਰ ਕੀਤਾ ਵਾ, ਜੇ ਹੋਰ ਲੋੜ ਹੋਊਗੀ ਤਾਂ ਹੋਰਾਂ ਨੂੰ ਵੀ ਕੀਤਾ ਜਾਊਗਾ। ਬਾਕੀ ਸਿਵਲ ਹਸਪਤਾਲ ਉਹਨਾਂ ਦਾ ਇਲਾਜ ਚੱਲ ਰਿਹਾ। ਪਰ ਜਿਹਨੇ ਗੈਰ ਕਾਨੂੰਨੀ ਕੰਮ ਇਹ ਕੀਤਾ ਵਾ, ਉਹਦੇ ਉੱਤੇ ਬਣਦੀ ਸਾਡੇ ਐਸਪੀ ਸਾਹਿਬ ਸਮੀਰ ਵਰਮਾ ਤੇ ਐਸਐਚਓ ਸਾਹਿਬ ਸਾਰੇ ਮੌਕੇ ਤੇ, ਮੈਂ ਵੀ ਮੌਕੇ ਤੇ ਪਹੁੰਚ ਗਿਆ 2 ਮਿੰਟ ਬਾਅਦ। ਇਹ ਘਟਨਾ ਹੋਣ ਤੋਂ ਬਾਅਦ ਉਹ ਬੰਦਾ ਫਰਾਰ ਹੋ ਗਿਆ, ਪਰ ਉਹਦੇ ਬਣਦੀ ਜਿਹੜੀ ਕਾਰਵਾਈ ਆ ਉਹਦੇ ਖਿਲਾਫ। ਇਹ ਵੀ ਦੇਖੋ, ਉਹ ਬੰਦਾ ਕੈਸਾ ਬਦਕਿਸਮਤ ਆਦਮੀ ਆ, ਉਹਨੇ ਬਾਕੀਆਂ ਦੇ ਬੱਚਿਆਂ ਨੂੰ ਤਾਂ ਅੱਗ 'ਚ ਲਪੇਟਿਆ ਵਾ, ਜਿਹੜਾ ਉਹਦਾ ਆਪਣਾ ਬੱਚਾ ਉਹ ਵੀ ਸੀਰੀਅਸ ਆ, ਉਹ ਸੀਐਮਸੀ ਆ। ਇਹ ਲੋਕ ਪਤਾ ਨਹੀਂ ਪੈਸੇ ਦੀ ਲਾਲਸਾ ਪਿੱਛੇ ਰਿਹਾਇਸ਼ੀ ਇਲਾਕਿਆਂ ਦੇ ਅੰਦਰ ਪਟਾਸ ਦਾ ਕੰਮ ਕਰ ਰਹੇ ਆ। ਕਿਸੇ ਦੇਖੋ ਕਿੱਡਾ ਵੱਡਾ ਐਕਸੀਡੈਂਟ ਹੋ ਗਿਆ ਇਹ ਲੋਕ।
MLA ਸਾਹਿਬ, ਦੁਸਹਿਰਾ ਨਿਕਲ ਗਿਆ, ਦੀਵਾਲੀ ਨਿਕਲ ਗਈ, ਜੇ ਅਗਰ ਇਹ ਘਟਨਾਕ੍ਰਮ ਨਾ ਹੁੰਦਾ ਫਿਰ ਫੈਕਟਰੀ ਤਾਂ ਉਹ ਚਲਦੀ ਰਹਿੰਦੀ, ਪਤਾ ਨਾ ਲੱਗਦਾ ਜੀ।
ਦੇਖੋ, ਫੈਕਟਰੀ ਨਹੀਂ ਗੀ, ਉਹ ਘਰ ਦੇ ਅੰਦਰ ਆਪਣੇ ਮਕਾਨ ਜਿਹੜਾ ਵਾ 40 ਗਜ ਦੇ ਵਿੱਚ ਮਕਾਨ ਦੇ ਵਿੱਚ ਹੀ ਬੈੱਡ ਤੇ ਹੀ ਬੈਠਾ ਬਣਾਈ ਜਾਂਦਾ ਵਾ ਪਟਾਸ। ਦੇਖੋ, ਹੁਣ ਇੱਥੇ ਪੁਲਿਸ ਜਾਂ ਤੁਸੀਂ ਮੈਂ ਕੀ ਕਰਾਂਗੇ?
ਸਰ, ਪਤਾ ਲੱਗਾ ਕਿੰਨੇ ਸਮੇਂ ਤੋਂ ਚੱਲ ਰਹੀ ਸੀ ਫੈਕਟਰੀ?
ਦੇਖੋ, ਸਮਾਂ ਤਾਂ ਨਹੀਂ ਇਹ ਕਹਿ ਸਕਦੇ, ਕਿਉਂਕਿ ਜਦੋਂ ਹੈ ਹੀ ਉਹਦਾ ਗਲੀ ਦੇ ਅੰਦਰ ਲਾਸ਼ ਦੇ ਉੱਤੇ 30-40 ਗਜ ਦੇ ਵਿੱਚ ਆ, ਬੈੱਡ ਦੇ ਉੱਤੇ ਹੀ ਬੈਠਾ ਬਣਾਈ ਜਾਂਦਾ ਪਟਾਕੇ ਤੇ ਉੱਥੇ ਹੀ ਬਲਾਸਟ ਹੋ ਗਿਆ। ਉਹ ਜਿਹੜੀ ਗਲੀ ਛੋਟੀ ਜੀ ਗਲੀ ਆ, ਗਲੀ ਦੇ ਅੰਦਰ ਦੋ ਤਿੰਨ ਬੰਦਿਆਂ ਨੂੰ ਜਾ ਕੇ ਅੱਗ ਪੈ ਗਈ, ਜਿਹਦੇ ਨਾਲ ਇੱਥੇ ਬੱਚੇ ਦਾਖਲ ਹੋਏ ਆ। ਦੇਖੋ ਤੁਸੀਂ, ਕਿੰਨੀ ਮਾੜੀ ਗੱਲ ਆ। ਜੇ ਕਿਸੇ ਦੇ ਆਂਢ ਗੁਆਂਢ, ਆਪਾਂ ਹੁਣ ਪੁਲਿਸ ਨੂੰ ਕਈ ਬੰਦੇ ਦੋਸ਼ ਦੇਣ ਲੱਗ ਪੈਂਦੇ ਆ, ਪੁਲਿਸ ਕਿੱਥੇ ਕਿੱਥੇ ਪਹਿਰਾ ਦਊਗੀ? ਤੁਸੀਂ ਹੁਣ ਜੇ ਕੋਈ ਵਾਈਟ ਕਰ ਰਹੇ ਹੋ, ਤੁਸੀਂ ਮੇਰੀ ਇੱਥੇ ਆਇਆ ਤੇ ਮੇਰੀ ਕਰਨ ਲੱਗ ਪਏ ਮੇਰੇ। ਹੁਣ ਜੇ ਗਲੀਆਂ ਦੇ ਵਿੱਚ ਬੈਠੇ ਲੋਕ ਮਾੜਾ ਕੰਮ ਕਰੀ ਜਾਊਗੇ, ਪੁਲਿਸ ਨੂੰ ਕਿਵੇਂ ਪਤਾ ਲੱਗ ਜੂ?
ਨਹੀਂ MLA ਸਾਹਿਬ, ਉੱਥੇ
ਇਹਦਾ ਆਂਢ ਗੁਆਂਢ ਨੂੰ ਚਾਹੀਦਾ ਸੀ ਵੀ ਤੁਸੀਂ ਆਪਣੇ ਬੱਚਿਆਂ ਨੂੰ ਬਰੂਦ ਦੇ ਉੱਤੇ ਬਿਠਾਇਆ ਹੋਇਆ, ਤੁਸੀਂ ਕਿਸੇ ਨੂੰ ਸ਼ਿਕਾਇਤ ਕਰੋ, ਜਾ ਕੇ ਦੱਸੋ। ਮੈਂ
MLA ਸਾਹਿਬ, ਬਰੂਦ ਲੈਣ ਲਈ ਲਾਇਸੈਂਸ ਲੈਣਾ ਪੈਂਦਾ, ਕਿਤੇ ਨਾ ਕਿਤੇ ਬਰੂਦ ਤਾਂ ਲਿਆਏ ਹੋਣਾ।
ਦੇਖੋ, ਜਿਹੜੇ ਲੋਕਾਂ ਦੇ ਮੂੰਹ ਨੂੰ ਲਹੂ ਲੱਗ ਜਾਂਦਾ, ਉਹਨਾਂ ਨੂੰ ਲਾਇਸੈਂਸਾਂ ਦੀ ਲੋੜ ਨਹੀਂ। ਜਿਹੜੇ ਗੈਰ ਕਾਨੂੰਨੀ ਕੰਮ ਕਰਨਾ ਜਾਣਦੇ ਆ, ਉਹਨਾਂ ਲੋਕਾਂ ਨੇ ਕਦੇ ਇਸ ਪਾਸੇ ਨਹੀਂ ਦੇਖਿਆ। ਉਹਨਾਂ ਨੇ ਹਮੇਸ਼ਾ ਆਪਣੀ ਲਾਲਸਾ ਤੇ ਆਪਣਾ ਢਿੱਡ ਭਰਨ ਲਈ ਕਿਸੇ ਦੇ ਬੱਚੇ ਨਾਲ ਖਿਲਵਾੜ।
ਕਾਰਵਾਈ ਹੋ ਗਈ।
ਜ਼ਿਆਦਾ ਘਾਇਲ ਕਿੰਨੇ ਹੋਏ ਨੇ ਇਹ 'ਚ?
ਜ਼ਿਆਦਾ ਘਾਇਲ ਤਾਂ ਦੋ ਬੱਚੇ ਤਾਂ ਹੈਗੇ ਬਹੁਤ ਸੀਰੀਅਸ, ਉਹਨਾਂ ਨੂੰ ਪਟਿਆਲੇ ਕੀਤਾ ਵਾ ਰਜਿੰਦਰਾ ਹਸਪੀਟਲ 'ਚ।
ਤੇ ਉਹਨਾਂ ਨੂੰ ਹੁਣ ਕਿੱਥੇ ਰੈਫਰ ਕੀਤਾ ਗਿਆ? ਬਾਕੀ ਠੀਕ ਹੈ?
ਡੀਸੀ ਲੁਧਿਆਣਾ ਨੇ ਕਹਿਤਾ ਉੱਥੇ ਤੇ ਡੀਸੀ ਸਾਹਿਬ ਵੀ ਤੇ ਸਾਡੇ ਐਸਪੀ ਸਾਹਿਬ ਵੀ, ਸੀਪੀ ਸਾਹਿਬ ਵੀ, ਸਾਰਿਆਂ ਨੇ ਆਪਣਾ ਜਿਹੜਾ ਉਹਨਾਂ ਦੀ ਡਿਊਟੀ ਆ, ਉਹਨਾਂ ਨੇ ਉਹ ਉੱਥੇ ਕਰ
ਜੇ ਕੋਈ ਹੋਰ ਕੋਈ ਗਲਤ ਕੰਮ ਕਰਦਾ, ਉਹਨਾਂ ਨੂੰ ਕੀ ਕਹਿਣਾ?
ਦੇਖੋ, ਮੈਂ ਤਾਂ ਇੱਕੋ ਗੱਲ ਕਹੂੰਗਾ, ਆਪਾਂ ਸਾਰੇ ਹੀ ਸ਼ਹਿਰ ਵਾਸੀ ਖੜੇ ਆ, ਜਿਹਦੀ ਨੌਲੇਜ ਦੇ ਵਿੱਚ ਆ, ਇਹ ਨਾ ਸੋਚੋ ਵੀ ਅਗਲਾ ਆਪਣੇ ਘਰ 'ਚ ਬਣਾ ਰਿਹਾ। ਇਹ ਵੀ ਬੰਦਾ ਆਪਣੇ ਘਰ 'ਚ ਹੀ ਬਣਾ ਰਿਹਾ ਸੀ। 'ਬਰੂਦ ਨੇ ਕਿਸੇ ਦਾ ਨਾਮ ਨਹੀਂ ਪੁੱਛਣਾ, ਚਾਹੇ ਮੈਂ ਹੋਵਾਂ ਚਾਹੇ ਤੁਸੀਂ ਹੋਵੋ, ਬਰੂਦ ਤਾਂ ਬਰੂਦ ਹੀ ਹੁੰਦਾ ਵਾ। ਆ ਬਰੂਦ ਕਰਕੇ ਹੀ ਅੱਜ ਉਹ ਗਲੀ ਤੱਕ ਅੱਗ ਆ ਗਈ। ਜੇ ਆਪਾਂ ਇਹੀ ਕਿਸੇ ਆਂਢ ਗੁਆਂਢ ਨੇ ਪਹਿਲਾਂ ਦੱਸਿਆ ਹੁੰਦਾ, ਉੱਥੇ 200 ਘਰ ਆ, 200 ਘਰ ਦੇ ਵਿੱਚੋਂ ਇੱਕੋ ਹੀ ਘਰ ਪਟਾਸ ਨਾਲ ਆਪਣਾ ਬੰਬ ਬਣਾ ਰਿਹਾ ਵਾ। ਜੇ ਉਹਦਾ ਪਹਿਲਾਂ ਹੀ ਸ਼ਿਕਾਇਤ ਕੀਤੀ ਹੁੰਦੀ, ਅੱਜ ਇਹ ਘਟਨਾ ਨਾ ਵਾਪਰਦੀ। ਲੋਕ ਜਿਹੜੇ ਬੱਚੇ ਵਿਚਾਰੇ ਝੁਲਸੇ ਵੀ ਆ, ਉਹ ਜਦੋਂ ਅੱਗ ਲੱਗ ਗਈ, ਪਹਿਲਾਂ ਦੋ ਬੱਚੇ ਹੀ ਝੁਲਸੇ ਆ, ਜਦੋਂ ਅੰਦਰ ਅੱਗ ਲੱਗ ਗਈ, ਉਹ ਬੱਚੇ ਪਾਣੀ ਪਾਉਣ ਗਏ, ਫਿਰ ਪਟਾਸ ਨੇ ਪਟਾਕਾ ਮਾਰਤਾ, ਉਹਦੇ ਨਾਲ ਵਿਚਾਰੇ ਪੰਜ ਛੇ ਬੱਚੇ ਝੁਲਸ ਗਏ। ਇਸ ਕਰਕੇ ਆਪਾਂ ਸਾਰੇ ਲੋਕਾਂ ਨੂੰ ਇਸ ਗੱਲ ਦੇ ਉੱਤੇ ਪਹਿਰਾ ਦੇਣਾ ਚਾਹੀਦਾ ਵੀ ਆਪਾਂ ਆਪ ਪੁਲਿਸ ਨੂੰ ਇਤਲਾਹ ਦਈਏ ਵੀ ਆਹ ਬੰਦਾ ਮਾੜੀ।
ਸਰ, ਕਾਰਵਾਈ ਹੋਊਗੀ?
ਬਿਲਕੁਲ ਠੋਕ ਕੇ ਹੋਊਗੀ। ਮੈਂ ਤਾਂ ਹੁਣ ਵੀ ਕਹਿਣਾ ਵਾ, ਮੇਰੀ ਉਹ ਕੋਈ ਅੱਗੇ ਮੇਰੇ ਵੀ ਧਿਆਨ ਚ ਲਿਆਂਦਾ ਹੁੰਦਾ, ਮੈਂ ਖੁਦ ਆਪ ਕੋਲ ਜਾ ਕੇ ਕਾਰਵਾਈ ਕਰਾਂ।
ਇਸ ਟਾਈਮ ਕਈ ਗਲੀ ਮੁਹੱਲਿਆਂ ਦੇ ਵਿੱਚ ਜਿਹੜੇ ਸਾਈਕਲ ਵਾਲੇ ਆ ਜਾਂ ਹੋਰ ਆ, ਪਟਾਸ ਵੇਚਦੇ ਪਏ ਆ।
ਪਹਿਲਾਂ ਗੱਲ ਸੁਣ ਲਓ, ਮੈਨੂੰ ਕੋਈ ਗੈਰ ਕਾਨੂੰਨੀ ਕੰਮ ਕਰਦਾ, ਮੈਂ ਤਾਂ ਲੋਕਾਂ ਨੂੰ ਕਹਿਣਾ ਵਾ, ਮੈਨੂੰ 3.5 ਸਾਲ ਹੋ ਗਏ ਹਲਕਾ ਸੈਂਟਰ ਦਾ ਸੇਵਾਦਾਰ ਬਣੇ ਨੂੰ, ਮੈਂ ਕਹਿਣਾ ਕੋਈ ਚਿੱਟਾ ਵੇਚਦਾ ਜਿਹਦੇ ਨਾਲ ਮਾਵਾਂ ਦੇ ਪੁੱਤ ਮਰਦੇ ਆ, ਮੈਨੂੰ ਡਾਇਰੈਕਟ ਦੱਸੋ। ਤੁਸੀਂ ਨਾ ਕਿਸੇ ਦੇ ਨਾਲ ਪੰਗਾ ਲਿਓ, ਮੈਂ ਖੁਦ ਆਪ ਜਾਊਂਗਾ। ਮੈਨੂੰ ਪਤਾ ਉਹਨਾਂ ਦੇ ਸਮਗਲਰਾਂ ਦੇ ਹੱਥ ਲੰਬੇ ਆ, ਪਰ ਜਿਹੜਾ ਬੰਦਾ ਗੈਰ ਕਾਨੂੰਨੀ ਕੰਮ ਕਰਦਾ ਵਾ, ਮੇਰੇ ਧਿਆਨ 'ਚ, ਮੈਂ ਤੁਹਾਨੂੰ ਵੀ ਮੀਡੀਆ ਵਾਲੇ ਭਾਈਚਾਰੇ ਨੂੰ ਕਹਿਣਾ ਵਾ, ਮੇਰੇ ਧਿਆਨ 'ਚ ਲਿਆਇਓ, ਮੈਂ ਆਪ ਖੁਦ ਖੜ ਕੇ ਛਾਤੀ ਠੋਕ ਕੇ ਕੰਮ ਕਰਾਉਂਗਾ ਜਿਹਦੇ ਖਿਲਾਫ ਕਰਾਉਣਾ ਹੋਊਗਾ।
Thank you, thank you, thank you.
ਕਿੰਨਾ ਕੁ ਤੁਹਾਡਾ ਬਲਾਸਟ ਹੋਇਆ ਸੀ ਭਾਜੀ? ਆਵਾਜ਼ ਕਿੰਨੇ ਕੁ ਸੀ?
ਆਵਾਜ਼ ਭਾਜੀ ਪਤਾ ਨਹੀਂ ਲੱਗੀ, ਸਿਲੰਡਰ ਫਟਿਆ ਕਿ ਕੀ ਫਟਿਆ ਉੱਥੇ।
ਅੱਛਾ।
ਇੱਕਦਮ ਕੀ ਨਾਮ ਆ, ਬਾਹਰ ਨੂੰ ਆਵਾਜ਼ ਆਈ।
ਇਹ ਕਿੰਨੇ ਕੁ ਜਣੇ ਝੁਲਸੇ? ਬੱਚੇ ਕਿਹਾ ਜਾ ਰਿਹਾ 5 ਤੋਂ 6, ਵੱਡੇ ਕਿੰਨੇ ਕੁ ਨੇ ਜੀ ਵਿੱਚ?
ਬੱਚੇ 15-16 ਸਾਲ ਦੇ ਮੁੰਡੇ ਹੈਗੇ ਆ ਸਾਰੇ।
ਅੱਛਾ।
ਇੱਕ ਹੈਗਾ।
ਤੁਸੀਂ ਵੀ ਮੌਕੇ ਦੇ ਉੱਤੇ ਜਗ੍ਹਾ ਤੇ ਸੀ ਜੇ ਤੁਹਾਡੇ ਨਾਲ ਨੁਕਸਾਨ ਹੋਇਆ?
ਨਹੀਂ ਭਾਜੀ, ਅਸੀਂ ਪਹੁੰਚੇ ਹੀ ਸੀ।
ਆਇਆ।
ਅੱਛਾ, ਲੰਘ ਰਹੇ ਸੀ।
ਹਾਂ।
ਠੀਕ ਹੈ ਜੀ।
अच्छा, क्या हुआ था?
आग लगी, मालूम चला।
किस कारण लेके आग लगी है?
मेरे को मालूम नहीं।
एक मिनट फाइट कर, एक मिनट।
क्या चीज? कौन से मोहल्ले में लगी है?
ये मेरे को नहीं मालूम कैसे लगा।
अच्छा, आप रहते कहाँ?
वहीं पर रहते हैं।
तो सर, ब्लास्ट हुआ कैसे?
किस जगह लगी है?
मोहल्ला कौन सा है?
इंदिरा कॉलोनी।
इंदिरा कॉलोनी।
ये ब्लास्ट इंदिरा
जिसमें आग लगी है वो क्या चीज़ थी? घर था, क्या था, फैक्ट्री थी, क्या था?
घर था।
मेरा फोन वहीं फोन
घर था। तो घर आपके कोई बच्चा है इसमें यहाँ?
हाँ, बच्चा है।
कितने लोग वैसे घायल हुए आपके हिसाब से?
8-10 लोग हैं।
8-10 लोग हैं।
तो आग भी लगी थी? आग भी लगी हुई है। ठीक है, ब्लास्ट पता कैसे हुआ?
ये मालूम नहीं।
तो कोई पोटाशियम वगैरह था? कोई कहते रावण बनाने का काम करते थे?
ये हमको मालूम नहीं है, वो क्या कहते हैं, मैं ड्यूटी पे था।
ਸਾਰੇ ਦਾ ਨਾਂ ਕੀ ਹੈ? ਸਾਰੇ ਦਾ ਨਾਂ ਕੀ ਹੈ?
आपके घर का कौन मेंबर है जो इस हादसे में घायल हुआ है?
वो उधर गए सर।
ठीक है, ठीक है, ओके।
ਕਿਸ ਤਰ੍ਹਾਂ ਦੇ ਇੰਜਰਡ ਬੰਦੇ ਆਏ ਨੇ, ਕੀ ਘਟਨਾ ਘਟੀ ਤੁਹਾਨੂੰ ਪਤਾ?
ਕਿਤੇ ਢੋਲੇਵਾਲ ਏਰੀਆ ਦੀ ਸਾਈਡ ਤੇ ਬਲਾਸਟ ਹੋਇਆ ਸੀਗਾ। ਸਾਡੇ ਕੋਲ ਪਹਿਲਾਂ 8 ਆਏ ਸੀਗੇ, ਹੁਣ ਜਸਟ ਨਾਓ ਦੋ ਹੋਰ ਆਏ ਨੇ ਤੇ ਉਹਨਾਂ ਨੂੰ ਹਲੇ ਫਸਟ ਏਡ ਦੇ ਰਿਹਾ। ਪਹਿਲੇ 8 ਸਟੇਬਲਾਈਜ਼ ਕਰ ਲਏ ਸੀਗੇ, ਉਹ 8 ਵਿੱਚੋਂ 5 ਅਸੀਂ ਰੈਫਰ ਕਰਨੇ ਪਏ, ਫੇਸ਼ੀਅਲ ਬਰਨ ਸੀਗੇ, ਤਿੰਨ ਦਾਖਲ ਕਰ ਲਏ। ਦੋ ਜਸਟ ਨਾਓ ਆਏ ਨੇ, ਉਹਨਾਂ ਦੀ ਫਸਟ ਏਡ ਸ਼ੁਰੂ ਕੀਤੀ ਹੈ। ਉਹਨਾਂ ਦਾ ਸਟੇਟਸ ਅਸੀਂ ਤੁਹਾਨੂੰ 5 ਮਿੰਟ ਬਾਅਦ ਇਨਫੋਰਮ ਕਰਾਂਗੇ।
ਤੇ ਕਿੰਨੇ ਕੁ ਜਿਹੜਾ ਇੰਜਰੀ ਸੀਗੀ, ਜਿਹੜੇ ਪਹਿਲਾਂ ਆਏ ਸੀ, ਜਿਹਨੂੰ ਕਰਨਾ ਪਿਆ ਰੈਫਰ, ਕਿੱਥੇ ਕੀਤਾ ਗਿਆ ਹੈਗਾ ਜੀ?
ਦੇਖੋ, 8 ਪਹਿਲਾਂ ਆਏ ਸੀਗੇ, ਉਹਨਾਂ ਦੀ ਇੰਜਰੀਜ਼ ਜਿਨ੍ਹਾਂ ਦੇ ਫੇਸ਼ੀਅਲ ਇੰਜਰੀ ਜ਼ਿਆਦਾ ਸੀਗੀਆਂ ਉਹ 5 ਸੀਗੇ, ਉਹਨਾਂ ਨੂੰ ਸਟੇਬਲਾਈਜ਼ ਕਰਕੇ ਰੈਫਰ ਕਰਤਾ ਰਜਿੰਦਰਾ ਹਸਪਤਾਲ ਪਟਿਆਲੇ। ਬਾਕੀ ਤਿੰਨ ਦਾਖਲ ਕਰ ਲਏ ਨੇ, ਦੋ ਹੋਰ ਆਏ ਨੇ, ਉਹਨਾਂ ਨੂੰ ਹਲੇ ਟ੍ਰੀਟਮੈਂਟ ਦੇ ਰਹੇ ਫਸਟ ਏਡ।
ਕੋਈ ਸੀਰੀਅਸ ਵੀ ਹੈਗਾ?
ਹਾਂਜੀ, ਜੋ ਅੱਗੇ ਭੇਜੇ ਨੇ ਉਹ ਸੀਰੀਅਸ ਇਸ ਲਈ ਨਹੀਂ ਕਿਉਂਕਿ ਫੇਸ਼ੀਅਲ ਬਰਨਸ ਦੇ ਵਿੱਚ ਨਾ
ਕਿੰਨੇ ਪਰਸੈਂਟ ਬਰਨ?
ਆਪ ਦੇਖੋ, 50 60 ਹਰ ਬੰਦੇ ਦੇ ਡਿਫਰੈਂਟ ਡਿਫਰੈਂਟ ਬਰਨ ਸੀਗੇ ਤੇ ਵੇਰੀ ਕਰਦੇ ਸੀਗੇ 20 ਤੋਂ ਲੈ ਕੇ 60 ਤੱਕ। ਜੋ ਏਜ ਸੀਗੀ ਉਹ 8 ਤੋਂ ਲੈ ਕੇ 60 ਤੱਕ ਏਜ ਸੀਗੀ ਇਹਨਾਂ ਦੀ ਵੇਰੀ, ਜੋ ਰੇਂਜ ਸੀਗੀ ਏਜ ਸੀਗੀ, ਹਾਂਜੀ।
ਜਿਨ੍ਹਾਂ ਦੀ ਏਜ ਸੀ? ਹਾਂਜੀ ਜੀ ਮੈਮ, ਕੀ ਕਹਿਣਾ ਚਾਹੋ, ਕੀ ਇਨਸੀਡੈਂਟ ਹੋਇਆ, ਕਿੰਨੇ ਬੰਦੇ ਜਿਹੜੇ ਕਿੱਥੇ ਕਿੱਥੇ ਦੇ?
ਚੀਮਾ ਚੌਂਕ ਦੇ ਵਿੱਚ ਇੰਦਰਾ ਕਲੋਨੀ ਦੇ ਨੇੜੇ ਇੱਕ ਇਨਸੀਡੈਂਟ ਹੋਇਆ ਸੀਗਾ, ਫਾਇਰ ਇਨਸੀਡੈਂਟ ਰਿਪੋਰਟਡ ਹੈ। ਉੱਥੇ 10 ਲੋਕ ਜ਼ਖਮੀ ਹੋਏ ਨੇ, ਬਰਨਸ ਨੇ ਉਹਨਾਂ ਸਾਰਿਆਂ ਦੇ। ਵਿਕਟਿਮਸ ਦੀ ਏਜ ਜਿਹੜੀ ਹੈ ਉਹ 4 ਸਾਲ ਤੋਂ ਲੈ ਕੇ 60 ਸਾਲ ਤੱਕ ਹੈਗੀ ਹੈ, ਮਤਲਬ ਅਲੱਗ-ਅਲੱਗ ਏਜਸ ਦੇ ਮੇਲ ਤੇ ਫੀਮੇਲ ਨੇ। 10 ਲੋਕ ਸਾਡੇ ਕੋਲ ਸਿਵਲ ਹਸਪੀਟਲ ਆਏ ਸੀ। ਉਹਨਾਂ ਦੇ ਬਰਨ ਅਸੈਸਮੈਂਟ ਕਰਨ ਤੋਂ ਬਾਅਦ ਚਾਰ ਬੰਦੇ ਨੇ ਜਿਹੜੇ, ਚਾਰ ਪੇਸ਼ੈਂਟਸ ਨੂੰ ਇੱਥੇ ਹੀ ਅਸੀਂ ਰੱਖ ਰਹੇ ਹਾਂ, ਉਹ ਸਟੇਬਲ ਨੇ, ਉਹਨਾਂ ਦਾ ਟ੍ਰੀਟਮੈਂਟ ਇੱਥੇ ਹੀ ਕੀਤਾ ਜਾਊਗਾ। ਕੁਝ ਨੇ ਜਿਨ੍ਹਾਂ ਦਾ ਬਰਨਸ ਨੇ ਜਿਨ੍ਹਾਂ ਦੇ ਉਹ 30 40% ਤੋਂ ਜ਼ਿਆਦਾ ਨੇ, ਤਾਂ ਉਹਨਾਂ ਲਈ ਸਪੈਸ਼ਲ ਇੱਕ ਬਰਨ ਕੇਅਰ ਯੂਨਿਟ ਦੀ ਲੋੜ ਹੈ ਜਾਂ ICU ਦੀ ਲੋੜ ਹੈ, ਕਿਉਂਕਿ ਉਹਨਾਂ ਦੇ ਫੇਸ਼ੀਅਲ ਬਰਨਸ ਨੇ, ਤਾਂ ਸਾਹ ਲੈਣ ਦੇ ਵਿੱਚ ਹੋ ਸਕਦਾ ਜਦੋਂ ਸਵੈਲਿੰਗ ਹੋਵੇ ਉਹਨਾਂ ਨੂੰ ਦਿੱਕਤ ਆਉਣੀ ਸ਼ੁਰੂ ਹੋ ਜਾਵੇ, ਤਾਂ ਇਸ ਕਰਕੇ ਉਹਨਾਂ ਦੀ ਬੈਟਰ ਕੇਅਰ ਦੇ ਲਈ ਉਹਨਾਂ ਨੂੰ ਅਸੀਂ ਰਜਿੰਦਰਾ ਹਸਪੀਟਲ ਸ਼ਿਫਟ ਕਰ ਰਹੇ ਹਾਂ, 6 ਪੇਸ਼ੈਂਟਸ।
ਕਾਰਨ ਕੋਈ ਸਾਹਮਣੇ ਆਇਆ ਕਿ ਕੀ ਕਾਰਨ?
ਉੱਥੇ ਅਜੇ ਜਸਟ ਸਾਨੂੰ ਇਹੀ ਇਨਫੋਰਮੇਸ਼ਨ ਆਈ ਸੀ ਕਿ ਫਾਇਰ ਰਿਪੋਰਟਡ ਹੈ। ਉਸ ਤੋਂ ਬਾਅਦ ਅਸੀਂ ਸਿਵਲ ਹਸਪੀਟਲ ਦੇ ਵਿੱਚ ਇੱਕ ਵਾਰੀ ਪੇਸ਼ੈਂਟਸ ਨੂੰ ਦੇਖ ਰਹੇ ਹਾਂ। ਇਸ ਤੋਂ ਬਾਅਦ ਉੱਥੇ ਸਪੈਸੀਫਿਕਲੀ ਟੀਮ ਜਾਊਗੀ, ਜਾ ਹੀ ਰਹੀ ਹੈ, ਰਸਤੇ 'ਚ ਹੀ ਨੇ ਟੀਮ ਵਾਲੇ ਵੀ, ਉਹ ਜਾ ਕੇ ਉੱਥੇ ਅਸੈਸ ਕਰਨਗੇ ਵੀ ਇਹ ਹੋਇਆ ਕਦ।
ਤੇ ਮੈਡਮ, ਇਹਦੇ ਵਿੱਚ ਕੋਈ ਜ਼ਿਆਦਾ ਸੀਰੀਅਸ ਤਾਂ ਨਹੀਂ ਹੈਗੇ?
ਹੁਣ ਤੱਕ ਜੋ ਸ਼ੁਰੂਆਤੀ ਐਨਾਲਿਸਿਸ ਕੀਤਾ, ਡਾਕਟਰ ਸਾਹਿਬਾਨ ਨਾਲ ਮੇਰੀ ਹੁਣੇ ਗੱਲ ਹੋਈ ਹੈ, ਤਾਂ ਸਾਰੇ ਸਟੇਬਲ ਨੇ, ਅਜੇ ਤੱਕ ਕੋਈ ਸੀਰੀਅਸ ਨਹੀਂ ਹੈ।
ਪੋਟਾਸ ਦਾ ਵੀ ਆਇਆ ਸਾਹਮਣੇ ਜੀ, ਪੋਟਾਸ ਦਾ ਬਲਾਸਟ ਹੋਇਆ ਜਿਸ ਤਰ੍ਹਾਂ?
ਨਹੀਂ, ਇਹਦੇ ਬਾਰੇ ਅਜੇ ਕੁਝ ਨਹੀਂ ਪਤਾ। ਅਜੇ ਜਦੋਂ ਟੀਮ ਦੀ ਵਿਜ਼ਿਟ ਹੋ ਜੂਗੀ, ਉਸ ਤੋਂ ਬਾਅਦ ਹੀ ਰੀਜ਼ਨ ਜਿਹੜਾ ਹੈਗਾ ਉਹ ਸੈਟਿੰਗ।
ਪਰਮਜੀਤ ਸਿੰਘ।
ਪਰਮਜੀਤ ਜੀ, ਜਿਹੜਾ ਹਾਦਸਾ ਹੋਇਆ ਕਿਹੜੀ ਜਗ੍ਹਾ ਹੋਇਆ, ਕੀ ਹੋਇਆ?
ਇਹ ਸਰ ਇੰਦਰਾ ਕਲੋਨੀ ਦੇ ਵਿੱਚ ਹੋਇਆ ਉੱਥੇ ਨਾ ਪਟਾਕਾ ਬਣਦਾ।
ਇੰਦਰਾ ਕਲੋਨੀ ਕਿਹੜੀ ਜਗ੍ਹਾ ਪੈਂਦੀ ਹੈ?
ਇੰਦਰਾ ਕਲੋਨੀ ਢੋਲੇਵਾਲ ਦੇ ਕੋਲ।
ਅੱਛਾ ਜੀ, ਢੋਲੇ ਵਾਲਾ।
ਤੇ ਪਟਾਕਾ ਬਣਦਾ, ਉਹਦੇ ਕੋਲ ਸਰਕਾਰੀ ਲਾਇਸੈਂਸ ਵੀ ਹੈਗਾ ਸ਼ਾਇਦ, ਲੇਕਿਨ ਰਿਹਾਇਸ਼ੀ ਇਲਾਕਾ ਉਹ।
ਠੀਕ ਹੈ।
ਤੇ ਉੱਥੇ ਮਤਲਬ ਬਲਾਸਟ ਹੋਇਆ ਪਟਾਕੇ ਨੂੰ, ਉੱਥੇ ਅੱਗ ਲੱਗ ਗਈ ਜੀ, ਉਹ ਮਸਾਲੇ ਨੂੰ ਅੱਗ ਲੱਗ ਗਈ, ਜਿਹਦੇ ਕਰਕੇ ਇਹ ਸਾਰਾ ਹਾਦਸਾ ਹੋਇਆ।
ਪਟਾਕਾ। ਠੀਕ ਹੈ। ਤੇ ਬਲਾਸਟ ਮਤਲਬ ਕਿੰਨੇ ਵਜੇ ਹੋਇਆ ਇਹ?
ਇਹ ਬਲਾਸਟ ਜੀ ਤਕਰੀਬਨ ਉਹ ਤੋਂ 11 11 12 ਵਜੇ ਦੇ ਵਿੱਚ ਹੋਇਆ।
ਤੇ ਕਿੰਨੇ ਕੁ ਬੰਦੇ ਘਾਇਲ ਹੋਏ ਆ?
ਬੰਦੇ ਜੀ ਘੱਟ ਤੋਂ ਘੱਟ 12 ਤੋਂ 15 ਦੇ ਵਿੱਚ ਵਿੱਚ, ਜਿਨ੍ਹਾਂ ਵਿੱਚੋਂ 5-6 ਨੂੰ ਤੇ ਮੈਂ ਆਪ ਲੈ ਕੇ ਆਇਆ ਜੀ ਇੱਥੇ ਹਸਪੀਟਲ, ਤੇ ਬਾਕੀ ਇੱਕ ਇੱਕ ਦੋ ਦੋ ਕਰਕੇ ਆਏ ਨੇ।
ਤੇ
ਅਜੇ ਚਾਰ ਮੁੰਡੇ ਹੋਰ ਨੇ ਜਿਨ੍ਹਾਂ ਨੂੰ ਮੁੰਡੇ ਲੈਣਗੇ।
ਤੇ ਕਿੰਨੇ ਮੰਜ਼ਿਲਾ ਇਮਾਰਤ ਸੀ ਜਿਹੜੀ ਹੋਈ ਹੈ?
ਇਹ ਥੱਲੇ ਜੀ ਗਰਾਊਂਡ ਫਲੋਰ ਦੇ ਵਿੱਚ ਹੀ ਹੋਇਆ।
ਨਹੀਂ, ਉਹਦੇ ਕੁਝ ਬੱਚੇ ਵੀ ਰਹਿ ਰਹੇ ਸੀ, ਕੁਝ ਬੱਚੇ ਵੀ ਝੁਲਸੇ ਹੋਏ ਆ?
ਹਾਂਜੀ, ਕਈ ਬੱਚਿਆਂ ਨੂੰ ਨੁਕਸਾਨ ਹੋਇਆ।
ਜੀ, ਜਿਹੜੇ ਛੋਟੇ ਬੱਚੇ ਸੀ ਉਹ ਕੰਮ ਕਰਦੇ ਸੀ ਅੰਦਰ?
ਨਹੀਂ, ਕੰਮ ਨਹੀਂ ਸੀ ਕਰਦੇ ਸਰ, ਸਾਰੇ ਏਰੀਏ ਦੇ ਸੀ ਉਹ।
ਠੀਕ ਹੈ। ਤੇ ਸਰ, ਕਦੀ ਵਿਰੋਧ ਨਹੀਂ ਕੀਤਾ ਲੋਕਾਂ ਨੇ ਕਿ ਇੱਦਾਂ?
ਮੁਹੱਲੇ ਦੇ ਸੀ। ਵਿਰੋਧ ਸਰ ਕਿਸੇ ਨੇ ਕੀਤਾ ਹੀ ਨਹੀਂ ਏਰੀਆ, ਆਪਣਾ ਸਿਵਲ ਏਰੀਆ ਸਾਰਾ, ਸਾਰਾ ਰਿਹਾਇਸ਼ੀ ਇਲਾਕਾ ਹੈ, ਲੇਕਿਨ ਕਦੀ ਕਿਸੇ ਨੇ ਵਿਰੋਧ ਨਹੀਂ।
ਅਜੇ ਹੋਰ ਵੀ ਬੰਦੇ ਹੋ ਸਕਦੇ ਆ?
ਹਾਂਜੀ, ਚਾਰ ਮੁੰਡੇ ਹੋਰ ਆ ਗਏ।
ਠੀਕ ਹੈ।
ਉਹਨਾਂ ਨੂੰ ਮੁੰਡੇ ਲੈਣ।
ਕੋਈ ਸੀਰੀਅਸ ਵੀ ਹੈ ਜ਼ਿਆਦਾ ਜਾਂ ਫਿਰ ਸਾਰੇ ਹਲਕੀ ਮਾਮੂਲੀ?
ਸੀਰੀਅਸ ਸਰ, ਕਾਫੀ ਕਾਫੀ ਸੀਰੀਅਸ ਵੀ ਹੈਗੇ ਨੇ ਸਰ।
ਠੀਕ ਹੈ ਸਰ।
ਤੇ ਭਾਈ, ਜਿਹੜੇ ਕੰਮ ਕਰਦੇ ਸੀ ਕਿੱਥੇ ਦੇ ਰਹਿਣ ਵਾਲੇ ਸੀ?
ਜਿਨ੍ਹਾਂ ਦੇ
ਕੁਛ ਆਸੇ ਪਾਸੇ ਕੁਝ ਪਤਾ ਵਾ ਜਿਹੜੇ?
ਕੰਮ ਨਹੀਂ ਸੀ ਕੋਈ ਕਰਦੇ।
ਨਹੀਂ, ਜਿਹੜੇ ਘਾਇਲ ਵੀ ਹੋਏ ਨੇ ਉਹ ਨੇੜੇ ਤੇੜੇ ਇਲਾਕਾ ਨਿਵਾਸੀ ਸੀ ਸਾਰੇ?
ਸਾਰੇ। ਹਾਂਜੀ, ਸਾਰੇ ਇਲਾਕਾ ਨਿਵਾਸੀ ਨੇ ਸਰ ਉੱਥੇ ਦੇ।
ਠੀਕ ਹੈ ਸਰ, ਠੀਕ ਹੈ।
ਹਾਂਜੀ, ਸ਼ਡਿਊਲ ਕਾਸਟ ਨੇ ਤੇ ਨੀਵੀਂ ਜਾਤੀ ਤੋਂ ਬਿਲੋਂਗ ਕਰਦੇ ਨੇ, ਸਾਰੇ ਉੱਥੇ ਹੀ ਰਹਿੰਦੇ ਨੇ।
ਠੀਕ ਹੈ ਸਰ, ਠੀਕ ਹੈ।
ਹਾਂ।